ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਸੰਤ ਸਿੰਘ ਮਸਕੀਨ ਜੀ ਬਹੁਤ ਵੱਡੇ ਵਿਦਵਾਨ ਤੇ ਬੜੇ ਵੱਡੇ ਗਿਆਨੀ ਹੈ ਤੇ ਹਰ ਧਰਮ ਮਜ਼ਹਬ ਦੇ ਲੋਕ ਉਹਨਾਂ ਨੂੰ ਸੁਣਦੇ ਆ ਤੇ ਉਹਨਾਂ ਨਾਲ ਪਿਆਰ ਕਰਦੇ ਆ। ਲੇਕਿਨ ਵੀਰੋ, ਅਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਨੇ ਕਿ 15-20 ਸਿੱਖ ਜਿਨ੍ਹਾਂ ਨੇ ਉਹਨਾਂ ਨਾਲ ਬਦਤਮੀਜ਼ੀ ਕੀਤੀ, ਬੁਰਾ ਭਲਾ ਕਿਹਾ, ਮਾਰਨ ਤਿਕਰ ਗਏ। ਵੀਰੋ, ਇਹ ਕਥਾ ਸੁਣ ਕੇ ਇੱਕ ਪਾਕਿਸਤਾਨੀ ਮੁਸਲਮਾਨ ਮੌਲਵੀ ਰੋਣ ਲੱਗ ਪਿਆ। ਵੀਰੋ, ਮੈਨੂੰ ਆਪ ਬੜਾ ਦੁੱਖ ਹੋਇਆ, ਬੜਾ ਅਫਸੋਸ ਹੋਇਆ ਕਥਾ ਦੇ ਸੁਣ ਕੇ। ਬਾਕੀ ਖੈਰ, ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਵੀਰੋ, ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ। ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲ ਕੇ ਦੇਖਨੇ ਅੱਜ ਦੀ ਕਥਾ।
ਇੱਥੇ ਗੁਰਦੁਆਰਿਆਂ ਵਿੱਚ ਉਹ ਨੌਜਵਾਨ ਬਹੁਤ ਸਾਰੇ ਗੁਰਦੁਆਰਿਆਂ 'ਚ ਕਾਬਜ਼ ਸਨ, ਜੋ ਕੁਝ ਤੇ ਇਸ ਹਾਲਾਤ ਦੇ ਦੌਰਾਨ ਨੱਸ ਕੇ ਆਏ ਸਨ ਤੇ ਕੁਝ ਉੱਥੇ ਦੇ ਪਹਿਲੇ ਦੇ ਰਹਿਣ ਵਾਲੇ ਸਨ, ਇਹਨਾਂ ਦੇ ਕਬਜ਼ੇ ਸਨ। ਇਹਨਾਂ ਦੀ ਸੋਚਣੀ ਮੈਂ ਦੇਖ ਕੇ ਹੈਰਾਨ ਹੋਇਆ। ਹਾਲਾਤ ਦਾ ਕੁਝ ਵੀ ਪਤਾ ਨਹੀਂ, ਊੜੇ ਐੜੇ ਦਾ ਵੀ ਪਤਾ ਨਹੀਂ, ਲੇਕਿਨ ਦਮ ਗਜੇ ਬੜੇ। ਨਿਊਯਾਰਕ ਵਿੱਚ 15-20 ਨੌਜਵਾਨਾਂ ਨੇ ਮੈਨੂੰ ਘੇਰ ਲਿਆ। ਬੋਨੀ ਸਟਰੀਟ ਗੁਰਦੁਆਰੇ ਵਿੱਚ ਇੱਕ ਕਮਰੇ 'ਚ ਬੁਲਾ ਕੇ ਕਹਿਣ ਲੱਗੇ, "ਤੁਸੀਂ ਮੂਲ ਮੰਤਰ ਗੁਰਪ੍ਰਸਾਦ ਤੱਕ ਪੜ੍ਹਦੇ ਹੋ?" ਮੈਂ ਕਿਹਾ, "ਹੈ ਹੀ ਗੁਰਪ੍ਰਸਾਦ ਤੱਕ?" "ਨਹੀਂ, ਨਾਨਕ ਹੋਸੀ ਭੀ ਸੱਚ ਤੱਕ ਹੈ।" ਮੈਂ ਉਹਨਾਂ ਨੂੰ ਕਿਹਾ, "ਇਹ ਕੰਮ ਤੁਸੀਂ ਪ੍ਰਚਾਰਕਾਂ ਤੇ ਰਹਿਣ ਦਿਓ, ਜਿਹੜਾ ਕੰਮ ਤੁਹਾਡਾ ਹੈ, ਤੁਸੀਂ ਆਪਣਾ ਕੰਮ ਕਰੋ।" ਤਾਂ ਉਹਨਾਂ ਨੇ ਮੈਨੂੰ ਗਾਲਾਂ ਵੀ ਕੱਢੀਆਂ, ਅਪਸ਼ਬਦ ਵੀ ਬੋਲੇ ਔਰ ਇੱਕ ਨੌਜਵਾਨ ਬੱਚੀ ਜੋ ਮੇਰੇ ਰਿਸ਼ਤੇ ਸੀ, ਉੱਥੇ ਰਹਿੰਦੀ ਸੀ, ਉਹ ਆ ਗਈ। ਉਸਨੇ ਉਹਨਾਂ ਨੌਜਵਾਨਾਂ ਨੂੰ ਡਾਂਟਣਾ ਸ਼ੁਰੂ ਕੀਤਾ, ਜਿਸ ਦੀ ਸਾਰੀ ਜ਼ਿੰਦਗੀ ਧਰਮ ਪ੍ਰਚਾਰ ਵਿੱਚ ਲੰਘ ਗਈ, ਗੁਰਬਾਣੀ ਵਿਚਾਰ ਸੁਣਾਉਂਦਿਆਂ ਲੰਘ ਗਈ। ਤੁਸੀਂ ਗੁਰਬਾਣੀ ਸੰਬੰਧੀ ਉਸ ਦੀਆਂ ਗਲਤੀਆਂ ਕੱਢਦੇ ਹੋ, ਜਦ ਕਿ ਤੁਹਾਨੂੰ ਕੁਝ ਵੀ ਨਹੀਂ ਪਤਾ, ਔਰ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ, ਔਰ ਸਾਰੀ ਸੇਵਾ ਤੇ ਇਸ ਦੀ ਪਾਣੀ ਫੇਰਦੇ ਹੋ। ਉਸਨੇ ਮੇਰੀ ਬਾਂਹ ਪਕੜ ਲਈ, ਆਖਿਆ, "ਉੱਠੋ ਤੁਸੀਂ," ਕਿਉਂਕਿ ਉਸ ਨੂੰ ਪਤਾ ਸੀ ਮੈਂ ਹਾਰਟ ਦਾ ਵੀ ਮਰੀਜ਼ ਹਾਂ, ਦਵਾਈ ਲੈਣਾ।
ਇਸ ਦੌਰਾਨ ਇੱਕ ਦੋ ਨੌਜਵਾਨਾਂ ਦੀ ਅੱਖਾਂ ਮੈਂ ਦੇਖੀਆਂ, ਉਹਨਾਂ ਨੇ ਅੱਖ ਨਾਲ ਇਸ਼ਾਰਾ ਕੀਤਾ ਕਿ ਮਸਕੀਨ ਤੇ ਹੱਥ ਉਠਾਈਏ। ਮੈਂ ਅੱਖਾਂ ਦੇਖ ਲਈਆਂ, ਲੇਕਿਨ ਉਹਨਾਂ ਨਾਲ ਇੱਕ ਵਡੇਰੀ ਉਮਰ ਦਾ ਵੀ ਸੀ। ਉਸਨੇ ਇਸ਼ਾਰਾ ਕਰ ਦਿੱਤਾ, ਜਾਣ ਦਿਓ। ਔਰ ਇੱਕ ਗਿਆਨੀ ਜੋ ਆਪਣੇ ਆਪ ਨੂੰ ਟਕਸਾਲੀ ਕਹਿੰਦਾ ਸੀ, ਜਦ ਕਿ ਮੈਂ ਕਦੀ ਉਸ ਨੂੰ ਨਹੀਂ ਦੇਖਿਆ ਟਕਸਾਲ ਵਿੱਚ, ਨਾ ਹੀ ਸੰਤ ਜਰਨੈਲ ਸਿੰਘ ਨਾਲ ਦੇਖਿਆ, ਉਹ ਵੀ ਸੀ। ਜਦ ਕਿ ਹਰ ਸਾਲ ਦਰਬਾਰ ਸਾਹਿਬ ਕਥਾ ਦੀ ਸਮਾਪਤੀ ਤੇ ਸੰਤ ਜਰਨੈਲ ਸਿੰਘ ਮੈਨੂੰ ਸਰੋਪਾ ਦੇਣ ਲਈ ਆਉਂਦੇ ਸਨ। ਉਚੇਚਾ ਤੌਰ ਤੇ ਦਸਤਾਰ ਦੇਣੀ, ਮਾਇਆ ਦੇਣੀ, ਬਾਬਾ ਖੜਕ ਸਿੰਘ ਵੀ ਸਰੋਪਾ ਦੇਣ ਲਈ ਆਉਂਦੇ ਸਨ। ਇੱਕ ਸਰੋਪਾ ਦਰਬਾਰ ਸਾਹਿਬ ਤੋਂ ਤੇ ਮਿਲਦਾ ਹੀ ਸੀ ਔਰ ਮੈਂ ਦਰਬਾਰ ਸਾਹਿਬ ਤੋਂ ਕੋਈ ਮਾਇਆ ਨਹੀਂ ਲੈਂਦਾ ਸੀ, ਲੇਕਿਨ ਬਾਬਾ ਖੜਕ ਸਿੰਘ ਔਰ ਸੰਤ ਜਰਨੈਲ ਸਿੰਘ 101 ਦਮੜਾ ਰੱਖ ਕੇ ਦਸਤਾਰ ਮੈਨੂੰ ਸਰੋਪੇ ਦੇ ਰੂਪ ਵਿੱਚ ਦਿੰਦੇ ਸਨ। ਮੈਂ ਇਸ ਨੂੰ ਗੁਰੂ ਦੀ ਬਖਸ਼ਿਸ਼ ਸਮਝ ਕੇ ਲੈ ਲੈਂਦਾ ਸੀ। ਸੰਤ ਜਰਨੈਲ ਸਿੰਘ ਮੇਰੀਆਂ ਟੇਪਾਂ ਵੀ ਅਕਸਰ ਦਿਨ ਨੂੰ ਸੁਣਿਆ ਕਰਦੇ ਸਨ ਔਰ ਕਦੀ ਕਦੀ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਦੇ ਸਨ। ਪਰ ਉਹਨਾਂ ਦੇ ਅਨੁਯਾਈ ਇਹ ਨੌਜਵਾਨ, ਇਹਨਾਂ ਦੀ ਹਾਲਤ ਦੇਖ ਕੇ ਮੈਨੂੰ ਬਿਲਕੁਲ ਵਿਪਰੀਤ ਦਸ਼ਾ ਪ੍ਰਤੀਤ ਹੋਈ। ਔਰ ਮੈਂ ਸੋਚਦਾ ਸੀ, ਗੁਰਦੁਆਰੇ, ਕੌਮ, ਇਹ ਪ੍ਰਚਾਰ ਰਸਾਤਲ ਵਿੱਚ ਜਾਏਗਾ। ਵਾਕਈ ਐਸਾ ਹੀ ਹੋਇਆ। ਕੈਨੇਡਾ ਔਰ ਅਮਰੀਕਾ ਦੇ ਬੇਸ਼ਤਰ ਗੁਰਦੁਆਰੇ ਬੜੇ ਭਿਅੰਕਰ ਲੜਾਈ ਝਗੜੇ ਦੇ ਕਾਰਨ ਬਣੇ ਔਰ ਖੂਨ ਖਰਾਬੇ ਹੁੰਦੇ ਰਹੇ। ਉਹ ਨੌਜਵਾਨ ਜਿਨ੍ਹਾਂ ਨੇ ਮੇਰੀ ਇਸ ਤਰੀਕੇ ਨਾਲ ਬੇਇੱਜ਼ਤੀ ਕੀਤੀ, 2-3 ਦਿਨ ਮੇਰਾ ਦਿਮਾਗ ਅਪਸੈਟ ਰਿਹਾ। ਮੈਂ ਇਸ ਤਰ੍ਹਾਂ ਦੇ ਮਾਹੌਲ ਵਿੱਚ ਕਿਸ ਤਰ੍ਹਾਂ ਗੁਰਬਾਣੀ ਵਿਚਾਰ ਸਰਵਣ ਕਰਾ ਸਕਾਂਗਾ? ਪਰ ਕਿਸੇ ਕਿਸੇ ਗੁਰਦੁਆਰੇ ਜੋ ਗੰਭੀਰ ਸੰਗਤਾਂ ਸਨ, ਗੁਰਬਾਣੀ ਦੇ ਵਿਚਾਰ ਨੂੰ ਸਮਝਣ ਵਾਲੀਆਂ ਸਨ, ਉਹਨਾਂ ਦੇ ਪਿਆਰ ਨੇ, ਦਿੱਤੇ ਹੋਏ ਸਤਿਕਾਰ ਨੇ ਮੇਰਾ ਉਤਸ਼ਾਹ ਵਧਾਈ ਰੱਖਿਆ ਔਰ ਸਹਿਜੇ ਸਹਿਜੇ ਇਹ ਨੌਜਵਾਨ ਆਮ ਸੰਗਤਾਂ ਦੀਆਂ ਨਿਗਾਹਾਂ ਤੋਂ ਗਿਰਦੇ ਗਏ ਔਰ ਮਾਹੌਲ ਠੰਡਾ ਹੋਇਆ। ਔਰ ਮੈਂ ਕਾਫੀ ਦਿਨਾਂ ਤੋਂ ਹਰ ਸਾਲ ਇਹਨਾਂ ਮੁਲਕਾਂ ਵਿੱਚ ਗਰਮੀਆਂ ਦੇ ਦਿਨਾਂ 'ਚ ਆ ਜਾਨਾ, ਗੁਰਬਾਣੀ ਪ੍ਰਚਾਰ ਦੀ ਸੇਵਾ ਕਰ ਵਾਪਸ ਚਲਾ ਜਾਨਾ। ਮੈਂ ਪੂਰਨ ਤੌਰ ਤੇ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰ ਲਿਆ। ਕਿਉਂ? ਇਹ ਸਮਰੱਥਾ ਤੇ ਤਾਕਤ ਜਿਨ੍ਹਾਂ ਜਿਨ੍ਹਾਂ ਕੋਲ ਸੀ, ਉਹ ਅਕਸਰ ਗਿਰਗਟ ਦੀ ਤਰ੍ਹਾਂ ਰੰਗ ਬਦਲਦੇ ਰਹਿੰਦੇ ਸਨ। ਤੇ ਮੈਂ ਕੁਝ ਚੰਦ ਜ਼ਿੰਮੇਵਾਰ ਪ੍ਰਚਾਰਕਾਂ ਨੂੰ ਵੀ ਕਿਹਾ ਬਈ ਉਹਨਾਂ ਦਾ ਕੰਮ ਹੈ ਸਿਆਸਤ ਵਿੱਚ ਪੈਣਾ, ਸਾਨੂੰ ਧਰਮ ਪ੍ਰਚਾਰ ਕਰਨਾ ਚਾਹੀਦਾ ਹੈ, ਕਿਉਂਕਿ ਸਿਆਸਤ ਵਿੱਚ ਦਾਅ ਪੇਚ, ਉਤਾਰ ਚੜ੍ਹਾਅ, ਹੇਰਾ ਫੇਰੀ ਤੋਂ ਬਿਨਾਂ ਹੋਰ ਕੁਝ ਨਹੀਂ ਆਉਂਦਾ। ਸਾਨੂੰ ਨਿਰੋਲ ਧਰਮ ਪ੍ਰਚਾਰ ਕਰਕੇ ਨੌਜਵਾਨਾਂ ਦੇ, ਸਿੱਖ ਸੰਗਤਾਂ ਵਿੱਚ ਧਰਮ ਦੇ ਬੂਟੇ ਨੂੰ ਹਰਾ ਭਰਾ ਰੱਖਣਾ ਚਾਹੀਦਾ ਹੈ। ਔਰ ਮੈਂ ਉਦੋਂ ਦਾ ਆਪਣੇ ਆਪ ਨੂੰ ਰਾਜਨੀਤੀ ਤੋਂ ਇੱਕ ਪਾਸੇ ਕਰਕੇ, ਜਦ ਕਿ ਮੈਂ ਰਾਜਨੀਤਿਕ ਪਹਿਲੇ ਵੀ ਨਹੀਂ ਸੀ, ਸਿਰਫ ਰਾਜਨੀਤੀ ਨੇ ਜੋ ਜ਼ਖਮ ਪਹੁੰਚਾਏ ਸਨ, ਉਸ ਸੰਬੰਧ ਵਿੱਚ ਮੈਂ ਬੋਲਣਾ ਆਰੰਭ ਕੀਤਾ ਸੀ। ਔਰ ਇਸ ਤੋਂ ਬਾਅਦ ਮੈਂ ਆਪਣੀ ਉਸ ਪੁਰਾਣੀ ਪਰੰਪਰਾ ਦੇ ਚ ਆ ਗਿਆ, ਨਿਰੋਲ ਗੁਰਬਾਣੀ ਧਰਮ ਦਾ ਪ੍ਰਚਾਰ। ਸੀਨੇ 'ਚ ਪ੍ਰਭੂ ਨੇ ਜੋ ਆਪਣਾ ਪਿਆਰ ਦਿੱਤਾ ਸੀ, ਗੁਰੂ ਨਾਨਕ ਨੇ ਆਪਣੀ ਭਗਤੀ ਦਿੱਤੀ ਸੀ, ਜ਼ਿੰਦਗੀ 'ਚ ਦੋ ਵੱਡੀਆਂ ਝਲਕਾਂ ਵੀ ਦਿੱਤੀਆਂ। ਉਹ ਇਹਨਾਂ 10 ਸਾਲਾਂ ਦੇ ਦੌਰਾਨ ਮੈਂ ਕਾਫੀ ਕੁਝ ਗਵਾਇਆ ਔਰ ਢਹਿੰਦੀ ਕਲਾ ਚਲਾ ਗਿਆ। ਇਸ ਤੋਂ ਬਾਅਦ ਗੁਰੂ ਕਿਰਪਾ ਸਦਕਾ ਆਪਣੇ ਆਪ ਨੂੰ ਸੰਭਾਲਣਾ ਸ਼ੁਰੂ ਕੀਤਾ ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮਹਿਰਾਮਤ ਨੇ ਮੇਰੇ ਉਤਸ਼ਾਹ ਨੂੰ, ਪਿਆਰ ਨੂੰ, ਭਗਤੀ ਨੂੰ ਵਧਾਣਾ ਸ਼ੁਰੂ ਕੀਤਾ। ਅੰਦਰ ਉਮੰਗ, ਪਿਆਸ ਉਹਨਾਂ ਝਲਕਾਂ ਦੇ ਸੰਬੰਧ ਵਿੱਚ ਤੇ ਬਣੀ ਰਹਿੰਦੀ ਹੈ। ਪ੍ਰਭ ਮੋਹਿ ਕਬ ਗਲ ਲਾਵੇਂਗੇ, ਪਰ ਜਾਪਦਾ ਹੈ ਅਜੇ ਮੇਰੀ ਉਸ ਤਰ੍ਹਾਂ ਦੀ ਪ੍ਰਾਲਬਧ ਨਹੀਂ ਬਣੀ। ਬਾਬਾ ਬਲਵੰਤ ਸਿੰਘ ਜੀ ਦਾ ਇੱਕ ਬੋਲ ਯਾਦ ਆ ਜਾਂਦਾ ਹੈ। ਉਹ ਕਹਿੰਦੇ, ਰੋਂਦੇ ਹੋਏ ਬੱਚੇ ਦੇ ਮੂੰਹ ਦੇ ਵਿੱਚ ਜਦ ਮਾਂ ਦਾ ਸਤਨ ਪੈ ਜਾਂਦਾ ਹੈ, ਉਹ ਚੁੱਪ ਕਰ ਜਾਂਦਾ ਹੈ। ਤੈਨੂੰ ਅਗਰ ਉਸ ਤਰ੍ਹਾਂ ਦਾ ਰਸ ਮਿਲ ਜਾਏ, ਤੂੰ ਕਥਾ ਨਹੀਂ ਕਰੇਂਗਾ, ਚੁੱਪ ਕਰ ਜਾਏਂਗਾ। ਗੁਰੂ ਤੇਰੇ ਕੋਲ ਕਥਾ ਕਰਵਾਉਣਾ ਚਾਹੁੰਦਾ ਹੈ, ਤੂੰ ਇਸੇ 'ਚ ਹੀ ਖੁਸ਼ ਰਹਿ, ਇਸੇ 'ਚ ਹੀ ਪ੍ਰਸੰਨ ਰਹਿ। ਤੋ ਇਸ ਤਰ੍ਹਾਂ ਆਪਣੇ ਮਨ ਨੂੰ ਸਮਝਾ ਕੇ ਮੈਂ ਥਾਂ ਥਾਂ ਗੁਰਬਾਣੀ ਵਿਚਾਰ ਪ੍ਰਚਾਰ ਸੰਗਤਾਂ ਦੇ ਸਾਹਮਣੇ ਰੱਖ ਰਿਹਾ। ਮੇਰੇ ਨਾਲ ਹਿੰਦੂ ਵੀਰ ਵੀ ਪਿਆਰ ਕਰਦੇ ਨੇ। ਇੰਦੌਰ ਗੀਤਾ ਭਵਨ, ਜੰਮੂ ਗੀਤਾ ਭਵਨ ਔਰ ਅਲੀਗੜ੍ਹ ਦੇ ਸਵਾਮੀ ਰਾਮਕ੍ਰਿਸ਼ਨ ਮਿਸ਼ਨ ਦੇ ਵਿੱਚ ਵੀ ਮੈਂ ਕਥਾ ਕਰਦਾ ਰਿਹਾ। ਇੰਗਲੈਂਡ ਵਿੱਚ ਇੱਕ ਮੌਲਵੀ, ਇੱਕ ਮੁਸਲਿਮ ਵੀਰ ਵੀ ਮੈਨੂੰ ਕਹਿਣ ਲੱਗਾ, ਮੈਂ ਮਹੀਨਾ 2 ਮਹੀਨਾ ਤੁਹਾਡੇ ਨਾਲ ਰਹਿ ਕੇ ਗੁਰਬਾਣੀ ਵਿਚਾਰ ਸੁਣਨੀ ਹੈ, ਮੈਨੂੰ ਆਨੰਦ ਆਉਂਦਾ ਹੈ। ਇੱਕ ਦਿਨ ਕਿਧਰੇ ਸੁਭਾਵਕ ਆਇਆ ਸੀ ਇਸ ਟਾਈਮ ਗੁਰਦੁਆਰੇ ਲੰਡਨ ਦੇ ਵਿੱਚ। ਮੈਂ ਕਿਹਾ, ਤੁਸੀਂ ਖੁਸ਼ੀ ਨਾਲ ਰਹਿ ਸਕਦੇ ਹੋ। ਤੋ ਇੰਗਲੈਂਡ ਵਿੱਚ ਔਰ ਉਸ ਤੋਂ ਬਾਅਦ ਕੈਨੇਡਾ ਵਿੱਚ ਉਹ 2-3 ਮਹੀਨੇ ਨਾਲ ਰਿਹਾ ਔਰ ਬਹੁਤ ਵੱਡੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗਾਇਨ ਕਰਨ ਲੱਗ ਪਿਆ। ਕਹਿਣ ਲੱਗਾ, ਮੇਰੇ ਬੱਚੇ, ਪਰਿਵਾਰ ਰਾਵਲਪਿੰਡੀ ਪਾਕਿਸਤਾਨ ਦੇ ਚ ਹੈ, ਵਰਨਾ ਜਿਸ ਢੰਗ ਨਾਲ ਮੇਰਾ ਮਨ ਬਣਿਆ, ਮੈਂ ਤੇ ਕੁਝ ਹੋਰ ਹੋ ਜਾਣਾ ਸੀ, ਪਰ ਇਹ ਸਾਰੀਆਂ ਪਰਿਵਾਰਕ ਮਜਬੂਰੀਆਂ। ਖੈਰ, ਮੈਂ ਵੀ ਸਮਝ ਗਿਆ। ਹੁਣ ਵੀ ਜਦ ਕਦੀ ਮਿਲਦਾ ਹੈ, ਰੋਣ ਲੱਗ ਪੈਂਦਾ ਹੈ ਜ਼ਾਰੋ ਜ਼ਾਰ। ਇੱਕ ਦਫਾ ਮੈਨੂੰ ਕਹਿਣ ਲੱਗਾ, ਮੈਂ ਅਲਵਰ ਸਮਾਗਮ ਤੇ ਵੀ ਆਣਾ ਚਾਹੁੰਦਾ। ਮੈਂ ਉਸ ਨੂੰ ਆਪਣੀ ਤਰਫੋਂ ਸਪਾਂਸਰ ਵੀ ਭੇਜੀ, ਲੇਕਿਨ ਉਸ ਨੂੰ ਵੀਜ਼ਾ ਨਾ ਮਿਲ ਸਕਿਆ, ਉਹ ਨਹੀਂ ਪਹੁੰਚਿਆ।
ਤੇ ਵੀਰੋ, ਅਜ ਦੀ ਕਥਾ 'ਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਨੇ ਕਿ ਕਿਸ ਤਰ੍ਹਾਂ 15-20 ਸਿੱਖਾਂ ਨੇ ਉਹਨਾਂ ਨਾਲ ਬਦਤਮੀਜ਼ੀ ਕੀਤੀ, ਉਹਨਾਂ ਨੂੰ ਬੁਰਾ ਭਲਾ ਕਿਹਾ, ਗਾਲਾਂ ਕੱਢੀਆਂ ਤੇ ਮਾਰਨ ਤੀਕਰ ਗਏ। ਵੀਰੋ, ਸੰਤ ਸਿੰਘ ਮਸਕੀਨ ਜੀ ਇੱਕ ਬਹੁਤ ਵੱਡੇ ਗਿਆਨੀ ਤੇ ਵਿਦਵਾਨ ਹੈ। ਯਕੀਨ ਕਰੋ, ਮੇਰੇ ਦਿਲ ਨੂੰ ਬਹੁਤ ਤਕਲੀਫ ਪਹੁੰਚੀ ਇਹ ਕਥਾ ਸੁਣ ਕੇ, ਉਹਨਾਂ ਦੀ ਜ਼ੁਬਾਨੀ ਜਿਸਲੇ ਉਹ ਦੱਸਦੇ ਨੇ ਕਿ ਕਿਉਂ ਕਿ ਸੰਤ ਸਿੰਘ ਮਸਕੀਨ ਜੀ ਉਹ ਗਿਆਨੀ ਨੇ, ਉਹ ਵਿਦਵਾਨ ਨੇ, ਜਿਹੜੇ ਕਿ ਹਰ ਇਨਸਾਨ ਨੂੰ ਨੇਕੀ ਦੇ ਰਸਤੇ ਤੇ ਬੁਲਾਉਂਦੇ ਨੇ। ਉਹਨਾਂ ਨੂੰ ਕਹਿੰਦੇ ਨੇ ਇਨਸਾਨੀਅਤ ਦਾ ਭਲਾ ਕਰੋ, ਬੁਰਾਈ ਤੋਂ ਬਚੋ, ਚੰਗੇ ਕੰਮ ਕਰੋ। ਤੇ ਵੀਰੋ ਦੇਖੋ, ਇਸ ਤਰ੍ਹਾਂ ਦੇ ਜਿਹੜੇ ਸ਼ੈਤਾਨ ਲੋਕ ਨੇ, ਜਿਹੜੇ ਕਿ ਗਿਆਨੀ ਸੰਤ ਸਿੰਘ ਮਸਕੀਨ ਜੀ ਵਰਗਿਆਂ ਦਾ ਦਿਲ ਦੁਖਾਉਂਦੇ ਆ, ਉਹਨਾਂ ਨੂੰ ਬੁਰਾ ਭਲਾ ਕਹਿੰਦੇ ਆ, ਵੀਰੋ, ਉਹਨਾਂ ਦਾ ਕੀ ਅੰਜਾਮ ਹੋਣਾ ਚਾਹੀਦਾ? ਉਹਨਾਂ ਲੋਕਾਂ ਨੂੰ ਛਿੱਤਰ ਵੱਜਣੇ ਚਾਹੀਦੇ ਵੀਰੋ, ਮੈਂ ਤੇ ਇਹੀ ਕਹਾਂਗਾ, ਕਿਉਂ ਕਿ ਜਿਹੜੇ ਇੱਕ ਚੰਗਾ ਕੰਮ ਕਰਨ ਡਿਆ ਬੰਦਾ, ਉਹਨੂੰ ਰੋਕਣ ਡਏ ਆ, ਉਹਨਾਂ ਬੰਦਿਆਂ ਨੂੰ ਚੰਗੀ ਉਹਨਾਂ ਦੀ ਪਿਟਾਈ ਹੋਣੀ ਚਾਹੀਦੀ, ਚੰਗਾ ਠੀਕ ਠਾਕ ਉਹਨਾਂ ਦੀ ਮਾਰ ਕੁੱਟ ਹੋਣੀ ਚਾਹੀਦੀ ਵੀਰੋ, ਕਿਉਂਕਿ ਉਹ ਬੰਦੇ ਨੂੰ ਬੁਰਾ ਭਲਾ ਕਹਿਣ ਡਏ ਜਿਹੜਾ ਸਾਰਿਆਂ ਨੂੰ ਹੀ ਚੰਗੇ ਰਸਤੇ ਤੇ ਬੁਲਾਉਣ ਡਿਆ। ਤੇ ਵੀਰੋ, ਇਹ ਨਹੀਂ ਖਾਲੀ ਸਿੱਖਾਂ ਨੂੰ ਹੀ, ਬਲਕਿ ਯਕੀਨ ਕਰੋ ਮੁਸਲਮਾਨ, ਈਸਾਈ, ਹਿੰਦੂ, ਦੂਸਰੇ ਧਰਮ ਦੇ ਬੰਦੇ ਵੀ ਸੰਤ ਸਿੰਘ ਮਸਕੀਨ ਜੀ ਨੂੰ ਜਿਹੜਾ ਸੁਣਦੇ ਆ ਤੇ ਉਹਨਾਂ ਨੂੰ ਬੜੀ ਰਾਹਤ ਤੇ ਬੜਾ ਸਕੂਨ ਮਿਲਦਾ ਵਾ। ਤੇ ਵੀਰੋ, ਉਹ ਉਹਨਾਂ ਦੇ ਕਹੇ ਹੋਏ ਗੱਲਾਂ ਉੱਤੇ, ਉਹਨਾਂ ਕਹੇ ਹੋਏ ਉਹਨਾਂ ਦੇ ਗਿਆਨ ਜਿਹੜੇ ਬਿਆਨ ਹੁੰਦੇ ਆ, ਉਹਨਾਂ ਨੂੰ ਸੁਣ ਕੇ ਨਾ ਨੇਕ ਤੇ ਚੰਗੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਵੀਰੋ, ਜਿਸਲੇ ਇੰਜ ਦੇ ਨੇਕ ਤੇ ਨਰਮ ਦਿਲ ਇਨਸਾਨ ਤੇ ਹੀਰੇ ਵਰਗੇ ਇਨਸਾਨ ਨੂੰ ਜਿਸਲੇ ਕੋਈ ਬੁਰਾ ਕਹਿੰਦਾ ਤੇ ਵੀਰੋ, ਗੁੱਸਾ ਤੇ ਆਉਂਦਾ ਨਾ। ਯਕੀਨ ਕਰੋ, ਮੈਨੂੰ ਬਹੁਤ ਗੁੱਸਾ ਲੱਗਾ ਜਿਸਲੇ ਸੰਤ ਸਿੰਘ ਮਸਕੀਨ ਜੀ ਦੀ ਇਹ ਕਥਾ ਸੁਣੀ ਤੇ ਦਿਲ ਬਹੁਤ ਹੀ ਅਫਸੁਰਦਾ ਹੋਇਆ ਇਹ ਗੱਲ ਸੁਣ ਕੇ ਕਿ ਸੰਤ ਸਿੰਘ ਮਸਕੀਨ ਵਰਗੇ ਬੰਦੇ ਨੂੰ ਵੀ ਯਾਰ ਕੋਈ ਬੁਰਾ ਭਲਾ ਕਹਿ ਸਕਦਾ ਵੈ, ਜਿਹੜੇ ਕਿ ਏਡੇ ਚੰਗਾ ਕੰਮ ਕਰਦੇ ਪਏ ਆ, ਲੋਕਾਂ ਨੂੰ ਨੇਕ ਰਸਤੇ ਤੇ ਬੁਲਾਉਂਦੇ ਆ। ਲੇਕਿਨ ਵੀਰੋ, ਹਕੀਕਤ ਇਹ ਹੈ ਕਿ ਹਰ ਧਰਮ ਦੇ ਵਿੱਚ ਚੰਗੇ ਲੋਕ ਵੀ ਹੈ ਤੇ ਮੰਦੇ ਵੀ ਹੈ। ਮੰਦੇ ਥੋੜ੍ਹੇ ਘੱਟ ਹੈ, ਚੰਗੇ ਜ਼ਿਆਦਾ ਵੈ, ਕਿਉਂਕਿ ਜਿਹੜੇ ਇੰਜ ਦੇ ਮੰਦੇ ਹੁੰਦੇ ਨਾ, ਉਹਨਾਂ ਦਾ ਕਰਕੇ ਬਾਕੀ ਸਾਰੇ ਵੀ ਬਦਨਾਮ ਹੋ ਜਾਂਦੇ ਆ। ਲੇਕਿਨ ਵੀਰੋ, ਮੈਂ ਚਾਹੁੰਦਾ ਹਾਂ ਕਿ ਜਿਹੜੇ ਇੰਜ ਦੇ ਗੰਦੇ ਲੋਕ ਆ ਨਾ, ਉਹ ਜਦੋਂ ਵੀ ਕਿਤੇ ਚੰਗੇ ਬੰਦੇ ਨਾਲ ਕੁਛ ਕਰਨ ਤੇ ਸਾਡੇ ਲੋਕਾਂ ਦੀ ਜ਼ਿੰਮੇਦਾਰੀ ਹੈ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਉਹਨਾਂ ਨੂੰ ਚੰਗਾ ਉਸੇ ਟਾਈਮ ਬੁਰਾ ਭਲਾ ਕਿਹਾ ਜਾਏ, ਉਹਨਾਂ ਨੂੰ ਰੋਕਿਆ ਜਾਏ ਕਿ ਤੂੰ ਕਿਉਂ ਇੰਜ ਦਾ ਕੰਮ ਕਰਨ ਡਿਆ, ਕਿਉਂ ਇਸ ਅਜ਼ੀਮ ਸ਼ਖਸ ਨੂੰ ਇੰਜ ਕਹਿਣ ਡਿਆ ਤੂੰ। ਬਾਕੀ ਵੀਰੋ, ਬੜਾ ਅਫਸੋਸ ਹੋਇਆ। ਤੁਹਾਡਾ ਕੀ ਇੰਜ ਦੇ ਲੋਕਾਂ ਦੇ ਬਾਰੇ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।